ਲੁਧਿਆਣਾ ਦੇ ਤਾਜਪੁਰ ਪਿੰਡ ਵਿਖੇ ਰਹਿਣ ਵਾਲੇ 26 ਸਾਲ ਦੀ ਲੜਕੀ ਨੂੰ ਅਚਾਨਕ ਸੱਪ ਨੇ ਡਸ ਲਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੁੜੀ ਨੂੰ ਅਚਾਨਕ ਸੱਪ ਨੇ ਡਸ ਲਿਆ ਤੇ ਸਾਡੇ ਪਿੰਡ ਵਿੱਚ ਮੈਡੀਕਲ ਦੀ ਕੋਈ ਵੀ ਸੁਵਿਧਾ ਨਹੀਂ ਹੈ, ਜਿਸ ਕਰਕੇ ਸਾਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਉਣਾ ਪਿਆ। ਪਰ ਇਸ ਹਸਪਤਾਲ ਦੇ ਵਿੱਚ ਪ੍ਰੋਪਰ ਇਲਾਜ ਨਾ ਮਿਲਣ ਤੇ ਸਾਡੀ 26 ਸਾਲਾਂ ਦੀ ਲੜਕੀ ਦੀ ਮੌਤ ਹੋ ਗਈ। 3 ਮਹੀਨੇ ਬਾਅਦ ਹੀ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ।
ਅੱਛਾ ਜੀ।
ਅਰੇ ਲੜਿਆ।
ਠੀਕ ਹੈ, ਕਿੰਨੇ ਸਾਲ ਦੀ ਹੈ?
ਆਏ ਰੱਬਾ।
ਕਿੰਨੇ ਸਾਲ ਦੀ ਜੀ?
ਓਏ 26 ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਓਏ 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 ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਓਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਓਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਮੇਰੀ ਧੀ ਚਲ ਗਈ ਓਏ।
ਉਹਦੇ ਨਾਲ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ। ਅੱਧੇ ਘੰਟੇ 'ਚ ਮੌਤ ਹੋ ਗਈ, ਅੱਧੇ ਘੰਟੇ 'ਚ ਖਤਮ ਹੋ ਗਈ, ਅੱਧੇ ਘੰਟੇ 'ਚ ਹੀ। ਓਏ ਅੱਧੇ ਘੰਟੇ 'ਚ ਖਤਮ ਹੋ ਗਈ ਮੇਰੀ ਧੀ, ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕੀ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕੀ ਕਰੂੰ ਮੈਂ, ਕੀ ਕਰੂੰ ਮੈਂ? ਅਸੀਂ ਤਾਜਪੁਰ ਪਿੰਡ ਰਹਿੰਦੇ ਹਾਂ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆਹ ਤਾਜਪੁਰ।
ਕੀ ਹੋਇਆ ਕੀ ਹੈ ਮਾਮਲਾ ਪੂਰਾ ਦੱਸੋ।
ਓਏ
ਵੀਰੇ, ਕੰਡੀਸ਼ਨ ਨਹੀਂ ਹੈਗੀ ਇਹਨਾਂ ਦੀ ਗੱਲ ਕਰਨ ਦੀ।
ਇੱਕ ਮਿੰਟ ਜੀ।
ਓਏ ਕਿਆ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ, ਕਿਆ ਕਰੂੰ ਮੈਂ?
ਮਾਤਾ ਜੀ, ਕੀ ਨਾਮ ਤੁਹਾਡਾ?
ਅਸੀਂ ਤਾਜਪੁਰ ਪਿੰਡ ਰਹਿੰਦੇ ਹਾਂ, ਉੱਥੇ ਕੋਈ ਹਸਪੀਟਲ ਨਹੀਂ, ਕੋਈ ਸੁਵਿਧਾ ਨਹੀਂ ਹੈਗੀ ਉੱਥੇ, ਕੋਈ ਸੁਵਿਧਾ ਨਹੀਂ ਹੈਗੀ। ਮੇਰੀ ਧੀ ਇੱਥੇ ਆਂਦੀ ਆਂਦੀ ਖਤਮ ਹੋ ਗਈ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਗੁਰਮੀਤ ਜੀ, ਤੁਸੀਂ ਰਹਿੰਦੇ ਕਿੱਥੇ ਹੋ?
ਆਹ ਆਹ ਤਾਜਪੁਰ ਪਿੰਡ।
ਕੀ ਹੋਇਆ ਕੀ ਹੈ ਮਾਮਲਾ ਪੂਰਾ ਦੱਸੋ।
ਓਏ
ਵੀਰੇ, ਕੰਡੀਸ਼ਨ ਨਹੀਂ ਹੈਗੀ ਇਹਨਾਂ ਦੀ ਗੱਲ ਕਰਨ ਦੀ ਨਾ ਰਹਿਣ।
ਓਏ ਮੇਰੀ ਧੀ ਦਾ ਸੱਪ ਲੜ ਗਿਆ। ਓਏ ਮੇਰੀ ਧੀ।
India Crime News, जुल्म के खिलाफ जंग। आप देख रहे हैं India Crime News.